ਲੈ ਵੀ ਕਰੋ ਚੈੱਕ, ਲਾਈਟਾਂ ਲੂਟਾਂ ਵਧੀਆ ਲੱਗੀਆਂ ਹੋਈਆਂ, ਸ਼ੀਟ ਕਵਰ ਨਵੇਂ ਲੱਗੇ ਹੋਏ ਆ ਜਮਾਂ ਕਾਰ 'ਚ, ਓਰੀਜਨਲ ਆ ਕਾਰ ਜਮਾਂ। ਵੀ ਐਤਕੀ ਦਾ ਜਮਾਂ ਤੋਹਫਾ ਆ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ? ਤੇ ਅੱਜ ਦੀ ਵੀਡੀਓ ਬਾਹਲੀ ਘੈਂਟ ਆ ਯਾਰ, ਮੈਂ ਕਹਿੰਦਾ ਵੀ ਗੱਡੀ ਇੰਨੀ ਘੈਂਟ ਲਿਆ ਤੀ ਨਾ ਤੁਹਾਨੂੰ, ਸਿਰੇ ਗੱਲਬਾਤ। ਤੇ ਵੀਡੀਓ ਆਪਣੇ ਚੈਨਲ ਤੇ ਹੋਰ ਬਹੁਤ ਵੀਡੀਓ ਪਈਆਂ ਹੋਈਆਂ ਗੱਡੀ ਦੀਆਂ, ਤੇ ਕਾਫੀ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜਿੰਨੀਆਂ ਪਿੱਛੇ ਵਾਲੀਆਂ ਗੱਡੀਆਂ ਸੀਗੀਆਂ ਆਪਾਂ ਵੇਚਤੀਆਂ ਸਾਰੀਆਂ ਉਹ। ਤੇ ਹੁਣ ਇਹ ਗੱਡੀ ਲੈ ਕੇ ਆਇਆ ਬਈ, ਸਿਰੇ ਗੱਲਬਾਤ ਆ, ਜਮਾਂ ਤੋਹਫਾ। ਮਾੜੇ ਮੋਟੇ ਪੈਸੇ ਬੰਦਾ ਆਪਦੀ ਖੁਸ਼ੀ ਲਈ ਲਾ ਲੂਗਾ ਜੇ ਲਾਉਣੇ, ਨਹੀਂ ਅਵਲ ਚ ਲੋੜ ਨਹੀਂ ਹੈਗੀ ਪੈਸੇ ਲਾਉਣ ਦੀ। ਤੇ ਉਸ ਤੋਂ ਬਾਅਦ ਚ ਬਈ ਆਪਣੀ ਰਿਕੁਐਸਟ ਹੁੰਦੀ ਹੈ ਛੋਟੀ ਜਿਹੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਵੀਡੀਓ ਦੇਖ ਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਬਾਕੀ ਇਨਫੋਰਮੇਸ਼ਨ ਤੁਹਾਨੂੰ ਆਜੋ ਨਾਲ ਹੀ ਨਾਲ ਦਿੰਨਾ ਮੈਂ, ਫਿਰ ਵੀਡੀਓ ਨਹੀਂ ਲੰਬੀ ਹੋ ਜਾਣੀ ਆ। ਤੇ ਆਜੋ ਫਿਰ। ਰੰਗ ਹੁਣ ਤੱਕ ਨਾਲ ਦਾ ਓਰੀਜਨਲ ਆ, ਸ਼ੀਟ ਕਵਰ ਜਮਾਂ ਨਵੇਂ ਲੱਗੇ ਹੋਏ ਆ। ਪਹਿਲਾਂ ਗੱਡੀ ਮੈਂ ਤੁਹਾਨੂੰ ਚਾਰੇ ਪਾਸਿਓਂ ਦਿਖਾਨਾ, ਓਰੀਜਨਲ ਆ ਗੱਡੀ ਜਿੰਨੀ ਵੀ ਹੈ। ਕਰੋ ਚੈੱਕ, ਗਲੀ ਵੀ ਕਿਤੋਂ ਨਹੀਂ ਹੈਗੀ। ਤੇ ਮੈਂ ਬਾਹਰ ਖੜਾ ਕੇ ਬਣਾਉਣੀ ਸੀਗੀ ਵੀਡੀਓ, ਮੇਰਾ ਟਾਈਮ ਜਿਹਾ ਨਹੀਂ ਲੱਗਿਆ ਹੈਗਾ। ਤੇ ਗੱਡੀ ਦੀ ਲੁੱਕ ਚੈੱਕ ਕਰੋ ਪਹਿਲਾਂ, ਮਾੜੀ ਮੋਟੀ ਹੁੰਦੀ ਆ ਚਲੋ ਆਪਾਂ ਉਹ ਮੰਨਦੇ ਆ, ਪਰ ਗੱਡੀ ਸਾਰੀ ਓਰੀਜਨਲ ਆ ਬਾਈ ਇਹ। ਛੱਤ, ਸੀਟਾਂ, ਛੱਤ ਤੋਂ ਲੈ ਕੇ ਅੱਗਿਓਂ ਜਿੰਨੀਆਂ ਚੀਜ਼ਾਂ ਸਾਰੀਆਂ ਓਰੀਜਨਲ ਆ ਕਾਰ ਬਾਈ ਇਹ। ਆਹ ਲਓ, ਜਮਾਂ ਇਹ ਨਵੀਂ ਪਈ ਆ ਕਾਰ। ਤੇ ਮਾੜੇ ਮੋਟਾ ਯਾਨੀ ਕਿ ਥੋੜ੍ਹਾ ਬਹੁਤਾ ਖਰਚਾ, ਜਿਵੇਂ ਪਿੱਛੇ ਇੱਕ ਲੋਕ ਨਹੀਂ ਹੈਗਾ। ਤੇ ਦੇਖੋ ਪਹਿਲਾਂ ਗੱਡੀ 2003 ਮਾਡਲ ਆ, ਚਿੱਪ ਵਾਲੀ ਆਰਸੀ ਆ, ਨੰਬਰ ਪਲੇਟਾਂ ਲੱਗ ਜਾਣਗੀਆਂ। ਇਧਰੋਂ ਕਰ ਲਓ ਚੈੱਕ। ਇਹ ਚੀਜ਼ ਆ, ਇਹ ਥੋੜ੍ਹੀ ਜਿਹੀ ਅੰਦਰ ਵੜਨ ਲੱਗੇ ਲੱਗੀ ਹੈ ਇੱਥੋਂ, ਮੇਜਰ ਡੈਮੇਜ ਕੁਛ ਨਹੀਂ ਹੈਗਾ ਇਹ 'ਚ। ਰੰਗ ਓਰੀਜਨਲ ਆ ਗੱਡੀ ਦਾ, ਗੱਡੀ ਓਰੀਜਨਲ ਆ, ਜਮਾਂ ਇਹ ਸਾਫ਼ ਪਈ ਆ। ਮੈਂ ਤੁਹਾਨੂੰ ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾਉਣਾ ਕਾਰ ਦੀ। ਤੇ ਕਰੋ ਚੈੱਕ, ਚਿੱਪ ਵਾਲੀ ਕਾਪੀ ਆ, ਸਰਕਾਰੀ ਨੰਬਰ ਪਲੇਟਾਂ ਲੱਗ ਜਾਣਗੀਆਂ। ਤੇ 01 ਇੰਜਣ ਆ ਕਾਰ ਦਾ, ਇੰਜਣ ਵਧੀਆ, ਇੰਜਣ ਗੇਅਰ ਵਧੀਆ, ਗਲੀ ਵੀ ਕਿਤੋਂ ਨਹੀਂ ਹੈਗੀ ਕਾਰ। ਤੇ ਆਹ ਲਓ, ਇਧਰੋਂ ਵੀ ਕੰਡੀਸ਼ਨ ਚੈੱਕ ਕਰੋ ਇਹਦੀ। ਫੋਟੋਆਂ ਹੈਗੀਆਂ ਆਪਣੇ ਕੋਲ, ਭੇਜ ਦਾਂਗੇ, WhatsApp ਤੇ ਮੈਸੇਜ ਕਰ ਦਿਓ। ਸ਼ੀਟ ਕਵਰ ਅੰਦਰ ਜਮਾਂ ਹੀ ਨਵੇਂ ਲੱਗੇ ਹੋਏ ਆ, ਪਿੱਛੇ ਵਾਲੇ ਵੀ ਤੇ ਅੱਗੇ ਵਾਲੇ ਵੀ। ਆਹ ਲਓ, ਅੰਦਰੋਂ ਦੇਖੋ ਗੱਡੀ ਦੀ ਕੰਡੀਸ਼ਨ। ਆਹ ਦੇਖੋ, ਦੇਖ ਲਓ ਬਈ, ਸਾਰਾ ਓਰੀਜਨਲ ਆ ਇਹ, ਜਿੰਨਾ ਵੀ ਰੰਗ ਆ ਇਹ। ਤੇ ਗਲੀ ਗੁਲੀ ਕਿਤੋਂ ਨਹੀਂ ਹੈਗੀ ਕਾਰ ਇਹ। ਅੰਦਰੋਂ ਦੇਖੋ ਤੁਸੀਂ ਬਈ, ਬਹੁਤ ਨਵੀਂ ਕਾਰ ਆ ਇਹ। ਤੇ ਇੱਕ ਘੱਟ 90,000 ਓਰੀਜਨਲ ਚੱਲੀ ਹੋਈ ਆ। ਏਸੀ ਨਹੀਂ ਹੈਗਾ, ਵਿਦਆਊਟ ਏਸੀ ਆ। ਤੇ ਆਹ ਅੰਦਰੋਂ ਕੰਡੀਸ਼ਨ ਰਹੀ ਹੈ ਇਹਦੀ, ਕਰੋ ਚੈੱਕ। ਓਕੇ ਵੀ ਆ ਜਮਾਂ ਇਹ ਕਾਰ ਬਈ ਇਹ। ਤੇ ਹਲਕੀ ਜਿਹੀ ਉਹ ਭਾਅ ਦੀ ਆ ਕਾਰ। ਤੇ ਮੈਂ ਤੁਹਾਨੂੰ ਅੱਗਿਓਂ ਦਿਖਾਨਾ।
ਮਾੜੇ ਮੋਟੇ ਡੈਂਟ ਜਿਹੇ ਹੈਗੇ ਨੇ, ਪਰ ਗੱਡੀ ਸਾਰੀ ਓਰੀਜਨਲ ਆ ਇਹ ਜਿੰਨੀ ਹੈਗੀ ਹੈ, ਗਲੀ ਵੀ ਕਿਤੋਂ ਨਹੀਂ ਹੈਗੀ। ਟਾਇਰ ਨਵੇਂ ਆ। ਆਹ ਅੱਗੇ ਕੰਡੀਸ਼ਨ ਰਹੀ ਹੈ ਇਹਦੀ। ਬੈਟਰੀ ਵਗੈਰਾ ਓਕੇ ਆ, ਨਵੀਂ ਲੱਗੀ ਹੋਈ ਹੈ ਐਮਾਰੋਨ ਦੀ। ਹੁਣ ਮੈਂ ਇਹਦੀਆਂ ਥੋੜ੍ਹੀਆਂ ਤੁਹਾਨੂੰ ਕਮੀਆਂ ਦੱਸ ਦਿੰਦਾ। ਇੱਥੋਂ ਜਿਵੇਂ ਹਲਕਾ ਫੁਲਕਾ ਜਿਹਾ ਡੈਂਟ ਡੁੰਟ ਹੁੰਦੇ ਆ, ਉਵੇਂ ਆ, ਲੱਗੀ ਵੱਜੀ ਕਿਤੋਂ ਨਹੀਂ ਹੈਗੀ ਕਾਰ। ਤੇ ਆਹ ਕਰ ਲਓ ਚੈੱਕ ਕੰਡੀਸ਼ਨ, ਸ਼ੀਟਾਂ ਸ਼ੂਟਾਂ ਨਵੀਆਂ ਲੱਗੀਆਂ ਹੋਈਆਂ ਜਮਾਂ। ਏਸੀ ਨਹੀਂ ਹੈਗਾ, ਨੋਨ ਏਸੀ ਆ। ਤੇ ਆਹ ਲਓ। ਤੇ ਕਾਰ ਵੀ ਜਮਾਂ ਓਕੇ ਆ। ਉਸ ਤੋਂ ਬਾਅਦ ਚੋਂ ਆਪਾਂ ਕਾਰ ਦੇਣੀ ਹੈ ਬਈ, ਆਪਣਾ ਰੇਟ ਫਿਕਸ ਹੋਊਗਾ। ਆਪਾਂ ਦੇਣੀ ਆ ਕਾਰ 34,500 ਰੁਪਏ ਦੀ, ਫਿਕਸ ਰੇਟ ਆ ਆਪਣਾ, 34,500 ਦੀ ਕਾਰ ਦੇਣੀ ਆ ਬਈ। ਹੋਰ ਮੌਕੇ ਤੇ ਹੋਇਆ, ਜੇ ਹੋਈ ਗੁੰਜਾਇਸ਼ ਆਪਾਂ ਕਰ ਦਾਂਗੇ। ਤੇ ਬਈ ਸਿਰੇ ਆ, ਪਹਿਲੀ ਵਾਰੀ ਇੰਨੀ ਓਰੀਜਨਲ ਕਾਰ ਆਈ ਆ ਵੀ ਜਮਾਂ ਇਹ ਸਿਰੇ ਪੀਸ ਆ। 2003 ਮਾਡਲ ਆ, ਸਰਕਾਰੀ ਨੰਬਰ ਪਲੇਟਾਂ ਲੱਗ ਜਾਣਗੀਆਂ, ਚਿੱਪ ਵਾਲੀ ਆਰਸੀ ਆ ਤੇ ਪਾਸਿੰਗ ਨਹੀਂ ਹੋਣੀ ਹੈਗੀ ਇਹਦੀ, ਵਿਦਆਊਟ ਪਾਸਿੰਗ ਆ। ਇਹ 21 ਪਤਾ ਨਹੀਂ 22 ਚ ਪਾਸਿੰਗ ਮੁੱਕ ਗਈ ਸੀਗੀ ਇਹਦੀ। ਤੇ ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਆ, ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦਾ, ਫੋਨ ਕਰ ਸਕਦਾ ਤੇ ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਆਪਣੀ ਆਈਡੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਵੀਡੀਓ ਜ਼ਰੂਰ ਦੱਸਿਆ ਕਰੋ ਕਿੱਦਾਂ ਲੱਗੀ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।